ਦੋਸਤੋ, ਜਦੋਂ ਦਾ Param ਦਾ That Girl ਗਾਣਾ ਆਇਆ ਹੈ, ਉਹ ਪਹਿਲਾ ਇਹੋ ਜਿਹਾ ਗਾਣਾ ਆ ਜਿਹਨੇ ਡੈਬਿਊ ਦੇ ਨਾਲ ਹੀ ਤਬਾਹੀ ਮਚਾਤੀ, ਜਿਵੇਂ ਕਿ ਸਿੱਧੂ ਮੂਸੇਵਾਲੇ ਨੇ ਮਚਾਈ ਸੀ PBX1। ਪਹਿਲੀ ਐਲਬਮ ਸੀ, ਸਿੱਧੀ ਤਾੜ ਦੇ ਕੇ ਬਿਲਬੋਰਡ ਤੇ। ਅਤੇ Param ਦਾ ਪਹਿਲਾ ਗਾਣਾ Spotify ਦੇ ਚਾਰਟਸ ਤੇ ਰੈਂਕ ਕਰ ਰਿਹਾ ਹੈ ਦੁਨੀਆ ਭਰ ਦੇ ਵਿੱਚ, ਯੂਨਾਈਟਿਡ ਕਿੰਗਡਮ ਦੇ ਵਿੱਚ ਪਹਿਲੇ ਨੰਬਰ ਤੇ, UK ਦੇ ਵਿੱਚ ਦੋਸਤੋ। ਤੇ ਫਿਰ ਜਿਹੜੀ ਲਿਸਟ ਹੁੰਦੀ ਆ ਵਾਇਰਲ ਸੌਂਗਸ ਗਲੋਬਲ, ਉਸ ਦੇ ਵਿੱਚ ਵੀ ਪਹਿਲੇ ਨੰਬਰ ਤੇ, ਯਾਨੀ ਕਿ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ Spotify ਤੇ ਰੈਂਕ ਕਰਿਆ। ਵਾਇਰਲ ਸੌਂਗਸ ਇੰਡੀਆ, ਇੰਡੀਆ ਦੇ ਵਿੱਚ ਵੀ ਪਹਿਲੇ ਨੰਬਰ ਤੇ ਰੈਂਕ ਕਰਿਆ ਇਹ ਗਾਣਾ। ਵਾਇਰਲ ਸੌਂਗਸ ਕੈਨੇਡਾ, ਕੈਨੇਡਾ ਦੇ ਵਿੱਚ ਵੀ ਪਹਿਲੇ ਹੀ ਨੰਬਰ ਤੇ ਰੈਂਕ ਕੀਤਾ, ਕੋਈ ਦੂਜਾ ਰੈਂਕ ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਆਇਆ। ਇਹ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਆ ਦੋਸਤੋ Param ਵਾਸਤੇ ਅਤੇ ਪੰਜਾਬੀ ਮਿਊਜ਼ਿਕ ਵਾਸਤੇ। ਪਹਿਲੇ ਗਾਣੇ ਨਾਲ ਹੀ ਇੰਨੀ ਜ਼ਿਆਦਾ ਤਬਾਹੀ ਠਾਰ ਦਿੱਤੀ। ਵੀਡੀਓ ਨੂੰ ਸ਼ੇਅਰ ਕਰ ਦਿਓ।